ਨਸ਼ਾ ਤਸਕਰ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਨਾ, ਉਹਦੀ ਪੇਸ਼ੀ ਪਈ ਹੈ। ਵੀਡੀਓ ਰਾਹੀਂ ਗੱਲਬਾਤ ਹੋਈ। ਨਾਇਬ ਕੋਰਟ ਪੇਸ਼ੀ ਪਾਉਂਦਾ ਹੁੰਦਾ ਜੀ, ਉਹ ਪੁੱਛਦਾ ਹੁੰਦਾ ਵੀ ਨਸ਼ੇ ਵੇਚਣ ਵਾਲਾ ਮਜੀਠੀਆ ਜੇਲ੍ਹ ਵਿੱਚ ਹੀ ਹੈ? ਮੂਹਰੋਂ ਕਿਹਾ ਹੋਣਾ, ਹਾਂ ਜਨਾਬ, ਜੇਲ੍ਹ ਵਿੱਚ ਹੀ ਆ। ਤੇ ਨਾਲ ਇਹ ਪੁੱਛਿਆ ਹੋਣਾ ਵੀ ਸਰ੍ਹਾਣਾ ਮਿਲ ਗਿਆ? ਭਗਵੰਤ ਮਾਨ ਨੂੰ ਕਿਹਾ ਸੀ ਸਰ੍ਹਾਣਾ ਦਿਓ, ਦੇਤਾ ਸਰ੍ਹਾਣਾ? ਜਾਂ ਫਿਰ ਕੱਪੜੇ ਇਕੱਠੇ ਕੁੱਠੇ ਕਰਕੇ ਸਰ੍ਹਾਣੇ ਥੱਲੇ ਲੈ ਲੈਂਦੇ ਹੋ? ਇਹ ਵੀ ਪੁੱਛਿਆ ਹੋਣਾ। ਤੇ ਨਾਲ ਇਹ ਵੀ ਪੁੱਛਿਆ ਹੋਣਾ ਵੀ ਮਾੜਾ ਮੋਟਾ ਕਾਲਾ ਮਾਲ ਮਿਲ ਜਾਂਦਾ? ਇਹ ਵੀ ਪੁੱਛਿਆ ਹੋਣਾ ਵੀ ਉਹ ਐਨਕਾਂ ਹੈਗੀਆਂ ਗੁੱਚੀ ਦੀਆਂ, ਜਿਹੜੀਆਂ ਭਗਵੰਤ ਮਾਨ ਨੂੰ ਕਿਤੇ ਲਾਉਂਦਾ ਸੀ, ਕਦੇ ਲਾਉਂਦਾ ਸੀ, ਚੀਕਾਂ ਕਢਾ ਦਿਆਂਗੇ, ਉਹ ਜ਼ਬਾਨ ਹੁਣ ਖੁੱਲਦੀ ਹੈ ਕਿ ਬੰਦ ਹੋ ਗਈ?